ਪਰ ਗੱਲਾਂ ਤੇ ਅਮਲ ਕਰਨਾ, ਵਧੀਆ ਤਰੀਕੇ ਨਾਲ ਕੋਈ ਆਪਣੀ ਗੱਲ ਰੱਖਣੀ ਲੋਕਾਂ ਦੇ ਵਿੱਚ, ਉਹ ਇਸ ਮੰਤਰੀ ਦੇ ਹਿੱਸੇ ਨਹੀਂ ਆਈ। ਉਹ ਜਿੱਡਾ ਵੱਡਾ ਉੱਥੇ ਪੰਜ ਸੱਤ ਸੌ ਬੰਦੇ ਦਾ, ਹਜ਼ਾਰ ਦਾ ਇਕੱਠ ਸੀ, ਜਿਸ ਵਾਸਤੇ ਉਹ ਇਕੱਠ ਬੁਲਾਇਆ ਗਿਆ ਸੀ ਕਿ ਆਪ ਉਮੀਦਵਾਰ ਸੀ ਪਾਰਲੀਮੈਂਟ ਦਾ, ਵਰਕਰਾਂ ਦਾ ਇਕੱਠ ਬੁਲਾਇਆ ਗਿਆ ਕਿ ਉੱਥੇ ਵਰਕਰਾਂ ਨੂੰ ਇਹ ਗੱਲ ਦੱਸਦਾ ਕਿ ਆਪਾਂ ਦੋ ਸਾਲਾਂ ਵਿੱਚ ਆਹ ਡਿਵੈਲਪਮੈਂਟ ਕੀਤੀ ਆ, ਆਹ ਮਸਲੇ ਆਪਾਂ ਉਠਾਏ ਆ, ਇੰਨੀ ਡਿਵੈਲਪਮੈਂਟ ਆਪਾਂ ਕੀਤੀ ਆ ਔਰ ਗਾਂਹ ਆਪਾਂ ਆਹ ਡਿਵੈਲਪਮੈਂਟ ਕਰਨੀ ਆ, ਔਰ ਤੁਸੀਂ ਜਾ ਕੇ ਗਾਂਹ ਲੋਕਾਂ ਨੂੰ ਪਿੰਡਾਂ ਵਿੱਚ ਦੱਸੋ ਵੀ ਸਾਡੀ ਸਰਕਾਰ ਨੇ ਆਹ ਕੁਝ ਕੀਤਾ। ਪਰ ਮੈਂ ਸਮਝਦਾ ਕਿ ਮੰਤਰੀ ਜਿਹੜੀ ਆ ਆਪਣੀ ਮਰਿਆਦਾ ਹੀ ਭੁੱਲ ਗਿਆ। ਉਹ ਭਾਸ਼ਾ ਦਾ ਜੋ ਉਹਨੇ ਭਾਸ਼ਾ ਬੋਲੀ ਹੈ, ਉਹ ਮਰਿਆਦਾ ਹੀ ਭੁੱਲ ਗਿਆ ਕਿ ਮੈਂ ਕਹਿਣਾ ਕੀ ਸੀ ਤੇ ਮੈਂ ਕਹਿ ਕੀ ਦਿੱਤਾ। ਪਰ ਜਦੋਂ ਮੈਂ ਸਮਝਦਾ ਕਿ ਹੰਕਾਰ ਸਿਰ ਚੜ੍ਹ ਬੋਲੇ, ਤਾਕਤ ਦਾ ਨਸ਼ਾ ਹੋਵੇ, ਕਦੀ ਐਮਸੀ ਵੀ ਨਾ ਬਣਿਆ ਹੋਵੇ ਤੇ ਸਿੱਧਾ ਹੀ ਐਮਐਲਏ ਤੇ ਮੰਤਰੀ ਬਣ ਜੇ। ਭਾਂਡਾ ਛੋਟਾ ਸੀ, ਭਰ ਗਿਆ ਜ਼ਿਆਦਾ। ਪਰ ਮੈਂ ਸਮਝਦਾ ਕਿ ਮਰਿਆਦਾ ਭੁੱਲ ਗਿਆ, ਕਿਉਂਕਿ ਅਸੀਂ ਵੀ ਇਲੈਕਸ਼ਨਾਂ ਲੜਦੇ ਰਹੇ, ਛੇ ਸੱਤ ਇਲੈਕਸ਼ਨਾਂ ਲੜੀਆਂ, ਬੜੀਆਂ ਵੱਡੀਆਂ ਸਟੇਜਾਂ ਸਾਂਭੀਆਂ। ਕੋਈ ਮਰਿਆਦਾ ਹੁੰਦੀ ਹੈ ਸਟੇਜ ਤੇ ਬੋਲਣ ਦੀ, ਕਿਉਂਕਿ ਸਾਹਮਣੇ ਹਜ਼ਾਰਾਂ ਹੀ ਬੰਦਾ ਬੈਠਾ ਹੁੰਦਾ, ਸਟੇਜ ਤੇ ਬੁਲਾਰੇ ਦੇ ਮੂੰਹੋਂ ਕੀ ਨਿਕਲਦਾ ਉਹ ਲੋਕ ਗੱਲ ਸੁਣਦੇ ਆ। ਪਰ ਜਿਹੜੀ ਮਰਿਆਦਾ ਇਹਨੇ ਅੱਜ ਭੰਗ ਕੀਤੀ ਆ, ਸਾਡੀਆਂ, ਸਾਡੇ ਭਰਾ ਨੂੰ, ਸਾਡੀ ਭੈਣ ਨੂੰ ਔਰ ਬਰਾਦਰੀਆਂ ਨੂੰ ਜੋ ਕੁਛ ਇਹਨੇ ਕਿਹਾ, ਉਹ ਮੈਂ ਸਮਝਦਾ ਕਿ ਦੁਨੀਆ ਸਾਹਮਣੇ ਅੱਜ ਦੁਨੀਆ ਵਿੱਚ ਥਾਂ ਥਾਂ ਤੇ ਮੁਜ਼ਾਹਰੇ ਹੋ ਰਹੇ ਆ, ਥਾਂ ਥਾਂ ਇਹਦੇ ਪੁਤਲੇ ਸਾੜੇ ਰਹੇ ਆ। ਔਰ ਅੱਜ ਵੀ ਇੱਥੇ ਸੁਨਿਆਰਾ ਬਰਾਦਰੀ ਔਰ ਸਾਡੀ ਮਿਸਤਰੀ ਬਰਾਦਰੀ ਜਿਹੜੀ ਆ ਔਰ ਸਾਰਾ ਹੀ ਭਾਈਚਾਰਾ ਇੱਥੇ ਇਕੱਠਾ ਹੋ ਕੇ ਅੱਜ ਇਸ ਲਾਲਜੀਤ ਭਲ ਮੰਤਰੀ ਦਾ ਜਿਹੜਾ ਪੁਤਲਾ ਅਸੀਂ ਫੂਕਿਆ। ਔਰ ਅਸੀਂ ਸਰਦਾਰ ਭਗਵੰਤ ਸਿੰਘ ਮਾਨ ਨੂੰ, ਇਹਦੀ ਪਾਰਟੀ ਨੂੰ ਬੇਨਤੀ ਕਰਦੇ ਆ, ਮਾਨ ਸਾਹਿਬ ਨੂੰ ਬੇਨਤੀ ਕਰਦੇ ਆ ਕਿ ਤੁਸੀਂ ਵੀ ਮਾਫੀ ਮੰਗੋ ਕਿ ਕਿਹੋ ਜਿਹਾ ਮੰਤਰੀ, ਕਿਹੋ ਜਿਹੇ ਉਮੀਦਵਾਰ ਸਾਨੂੰ ਪਾਰਲੀਮੈਂਟ ਵਿੱਚ ਦਿੱਤੇ ਆ, ਜਿਹੜੇ ਕਿ ਪਾਰਲੀਮੈਂਟ ਦੇ ਵਿੱਚ ਜਾ ਕੇ ਇਹੋ ਜਿਹੜੇ ਇੱਥੇ ਗੁੱਲ ਖਿਲਾਉਂਦੇ ਆ, ਉਹ ਪਾਰਲੀਮੈਂਟ ਜਾ ਕੇ ਕਿਹੋ ਜਿਹੇ ਗੁੱਲ ਖਿਲਾਉਣਗੇ। ਪਰ ਮੈਂ ਸਮਝਦਾ ਕਿ ਲੋਕਾਂ ਨੇ ਚਾਰ ਤਰੀਕ ਨੂੰ, ਪਹਿਲੀ ਤਰੀਕ ਨੂੰ, ਪਹਿਲੀ ਜੂਨ ਨੂੰ, ਚਾਰ ਨੂੰ ਤੇ ਰਿਜ਼ਲਟ ਆਉਣਾ, ਪਹਿਲੀ ਜੂਨ ਨੂੰ ਲੋਕਾਂ ਨੇ ਦੱਸ ਦੇਣਾ ਕਿ ਆਟੇ ਦਾਲ ਦਾ ਭਾਅ ਕੀ ਹੈ, ਕਿਵੇਂ ਕਿਸੇ ਬਰਾਦਰੀ ਨੂੰ ਮਾੜਾ ਚੰਗਾ ਬੋਲੀਦਾ, ਕਿਵੇਂ ਕਿਸੇ ਭੈਣ ਭਰਾਵਾਂ ਨੂੰ ਮਾੜਾ ਚੰਗਾ ਬੋਲੀਦਾ, ਕਿਵੇਂ ਕਿਸੇ ਭੈਣਾਂ ਦੀ ਇੱਜ਼ਤ ਕਰੀਦੀ ਆ, ਵੱਡਿਆਂ ਦੀ ਕਿਵੇਂ ਸਤਿਕਾਰ ਕਰੀਦਾ। ਇਹ ਲੋਕ ਇਹਨੂੰ ਚਾਰ ਤਰੀਕ ਨੂੰ ਜਦੋਂ ਰਿਜ਼ਲਟ ਆਇਆ ਉਦੋਂ ਦੱਸ ਦੇਣਗੇ। ਹੋਰ ਕੋਈ ਗੱਲ ਕਰਨੀ? ਬਿਲਕੁਲ ਜੀ, ਮੈਨੂੰ ਹੁਣੇ ਹੁਣੇ ਪਤਾ ਲੱਗਾ ਕਿ ਸ਼ਾਇਦ ਚੋਣ ਕਮਿਸ਼ਨ ਵੱਲੋਂ ਜਿਹੜੀ ਆ ਐਫ ਆਈ ਆਰ ਦਰਜ ਹੋ ਗਈ ਆ। ਅਜੇ ਕਲੀਅਰ ਨਹੀਂਗਾ ਕਿ ਸ਼ਾਇਦ ਮੇਰਾ ਖਿਆਲ ਆ ਕਿ ਇਲੈਕਸ਼ਨ ਕਮਿਸ਼ਨ ਨੇ ਬਹੁਤ ਸਾਰੀਆਂ ਜਿਹੜੀਆਂ ਉੱਥੇ ਐਪਲੀਕੇਸ਼ਨਾਂ ਗਈਆਂ, ਸ਼ਿਕਾਇਤਾਂ ਗਈਆਂ ਵਾ, ਮੇਰਾ ਖਿਆਲ ਆ ਕਿ ਉਹ ਜਿਹੜਾ ਇਲੈਕਸ਼ਨ ਕਮਿਸ਼ਨ ਨੇ ਸ਼ਾਇਦ।
ਜੇਕਰ ਜਲਦੀ ਕਾਰਵਾਈ ਨਹੀਂ ਹੁੰਦੀ, ਲਾਲਜੀਤ ਭੁੱਲਰ ਤੇ, ਤੇ ਅਗਲਾ ਐਕਸ਼ਨ ਕੀ ਹੋਊਗਾ?
ਬਿਲਕੁਲ ਜੀ, ਵੇਖੋ ਸਾਰੇ ਪੰਜਾਬ ਵਿੱਚ ਮੈਂ ਉਹਦੇ ਪੁਤਲੇ ਫੂਕੇ ਜਾ ਰਹੇ ਆ, ਮੁਜ਼ਾਹਰੇ ਹੋ ਰਹੇ ਆ। ਇੱਥੋਂ ਇੰਨਾ ਰੋਹ ਆ ਤੇ ਇੰਨਾ ਜੋਸ਼ ਆ, ਗੁੱਸਾ ਲੋਕਾਂ ਦੇ ਵਿੱਚ ਕਿ ਮੈਂ ਸਮਝਦਾ ਕਿ ਲੋਕਾਂ ਨੇ ਇਹਨੂੰ ਪਿੰਡਾਂ ਵਿੱਚ ਨਹੀਂ ਵੜਨ ਦੇਣਾ। ਜਿਹੜੇ ਹਾਲਾਤ ਬਣ ਗਏ ਅੱਜ, ਪਿੰਡ ਪਿੰਡ, ਸ਼ਹਿਰ ਸ਼ਹਿਰ, ਵਾਰਡ ਵਾਰਡ ਪੁਤਲੇ ਫੂਕੇ ਜਾ ਰਹੇ ਆ, ਪਰ ਜਿੰਨਾ ਜੋਸ਼ ਤੇ ਰੋਹ ਆ ਲੋਕਾਂ ਦੇ ਵਿੱਚ, ਮੈਂ ਸਮਝਦਾ ਕਿ ਲੋਕਾਂ ਨੇ ਇਹਨੂੰ ਪਿੰਡਾਂ ਵਿੱਚ ਨਹੀਂ ਵੜਨ ਦੇਣਾ। ਲੋਕ ਪੁੱਛਣਗੇ ਕਿ ਤੇਰੀ ਕੀ ਮਰਿਆਦਾ, ਤੂੰ ਐਮਪੀ ਦੀ ਇਲੈਕਸ਼ਨ ਲੜ ਰਿਹਾ, ਕਿ ਧੀਆਂ ਭੈਣਾਂ ਦੇ ਮਾੜਾ ਬੋਲੀਦਾ ਕਿ ਕਿਸੇ ਬਰਾਦਰੀਆਂ ਦੇ ਵਿਰੁੱਧ ਮਾੜਾ ਬੋਲੀਦਾ? ਲੋਕ ਜ਼ਰੂਰ ਸਵਾਲ ਪੁੱਛਣਗੇ। ਬਰਾਦਰੀਆਂ ਸਾਰੇ ਭਾਈਚਾਰੇ, ਅਸੀਂ ਸਾਰਿਆਂ ਦਾ ਖੂਨ ਲਾਲ ਆ, ਇੱਕੋ ਹੀ ਭਾਈਚਾਰਾ ਸਾਡਾ ਸਾਰਾ, ਸਾਨੂੰ ਸਾਰਿਆਂ ਦਾ ਸਤਿਕਾਰ ਜਿਹੜਾ ਉਹ ਕਰਨਾ ਚਾਹੀਦਾ।
ਬਿਲਕੁਲ ਜੀ, ਇਸ ਤਰ੍ਹਾਂ ਦੇਖਿਆ ਜਾਵੇ ਦੇਖ
ਲਾਲਜੀਤ ਭੁੱਲਰ ਦੇ ਵੱਲੋਂ ਵੀਡੀਓ ਜਿਹੜੀ ਪਾ ਕੇ ਮਾਫੀ ਮੰਗੀ, ਕੀ ਉਹਦੇ ਬਾਰੇ?
ਜਿੰਨੀਆਂ ਮਰਜ਼ੀ ਮਾਫੀਆਂ ਮੰਗੇ ਜੀ, ਇਹ ਥੋੜੀ ਆ ਵੀ ਇੱਕ ਬੰਨੇ ਤੁਸੀਂ ਕਿਸੇ ਦੀ ਮਤਲਬ ਇੱਥੋਂ ਤੱਕ ਤੁਸੀਂ ਕਰਦੇ ਹੋ। ਤੁਸੀਂ ਵੀਡੀਓ ਸੁਣੀ ਆ ਕੋਈ ਸੁਣਨ ਵਾਲੀ?
ਸਾਹਮਣੇ।
ਜਿੰਨੀਆਂ ਮਰਜ਼ੀ ਮਤਲਬ ਉਹ ਮਾਫੀਆਂ ਮੰਗੇ, ਭਗਵੰਤ ਮਾਨ ਨੂੰ ਚਾਹੀਦਾ ਕਿ ਉਹ ਮਾਫੀ ਮੰਗੇ, ਇਹਨੂੰ ਮਤਲਬ ਬਰਖਾਸਤ ਕਰਦੇ, ਮੰਤਰੀ ਮੰਡਲ ਦੇ ਵਿੱਚੋਂ ਬਰਖਾਸਤ ਕਰੇ, ਉਹਦੇ ਦੀ ਟਿਕਟ ਜਿਹੜੀ ਆ ਉਹ ਵਾਪਸ ਕੀਤੀ।
ਲਾਲਜੀਤ ਭੁੱਲਰ ਨੇ ਜਿਹੜੀ ਗਲਤ ਬਿਆਨਬਾਜ਼ੀ ਕੀਤੀ ਆ, ਇਹਦੇ ਵਿਰੋਧ ਦੇ ਵਿੱਚ ਅਸੀਂ ਰੱਜ ਕੇ ਵਿਰੋਧ ਕਰਾਂਗੇ। ਸਾਰੇ ਭਰਾ ਖੇਮਕਰਨ ਦੇ, ਸੁਨਿਆਰਾ ਭਾਈਚਾਰਾ, ਮਿਸਤਰੀ ਭਾਈਚਾਰਾ, ਅਸੀਂ ਇਹਦਾ ਰੱਜ ਕੇ ਵਿਰੋਧ ਕਰਾਂਗੇ। ਜਾ ਕੇ ਅਮਰਕੋਟ ਚੌਂਕ ਦੇ ਵਿੱਚ ਇਹਦਾ ਪੁਤਲਾ ਵੀ ਸਾੜਾਂਗੇ ਸ਼ਾਮੀ ਤਿੰਨ ਵਜੇ। ਸਾਰੇ ਭਰਾ ਤੇ ਸਾਡਾ ਸਾਥ ਦੇਣ, ਇਹਨਾਂ ਨੂੰ ਪਤਾ ਲੱਗੇ ਵੀ ਕਿਸ ਤਰ੍ਹਾਂ ਗਲਤ ਬਿਆਨਬਾਜ਼ੀ ਕੀਤੀ ਜਾਂਦੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ।
ਜਿਹੜਾ ਇਹਨਾਂ ਨੇ ਮਾਫੀ ਮੰਗ ਲਈ ਆ, ਉਹਦੇ ਬਾਰੇ ਤੁਹਾਡਾ ਕੀ ਕਹਿਣਾ?
ਜਿਹੜੀ
ਮਾਫੀ ਤਾਂ ਜੀ ਕੋਈ ਵੀ ਗਲਤ ਬੋਲ ਕੇ ਮੰਗ ਲੂਗਾ, ਮਾਫੀ ਮੰਗਿਆ ਕੀ ਹੁੰਦਾ?
ਭਾਜੀ ਮਾਫੀ ਬਾਰੇ
ਇੱਥੇ ਸਖਤ ਤੋਂ ਸਖਤ ਕਾਰਵਾਈ ਕਰਾਵਾਂਗੇ ਅਸੀਂ, ਭਲਕੇ ਹੋਰ ਵੀ ਕਿਸੇ ਭਰਾ ਨੂੰ ਕੋਈ ਮਾੜਾ ਬੋਲੂਗਾ।
ਜਿਹੜੀਆਂ ਆਉਣ ਵਾਲੀਆਂ ਇਲੈਕਸ਼ਨ ਆ, ਉਹਦੇ ਵਿੱਚ ਫਿਰ ਤੁਸੀਂ ਕੀ ਕਰੋਗੇ ਹੁਣ?
ਭਾਜੀ, ਇਹਨੂੰ ਇੱਥੇ ਵੜਨ ਨਹੀਂ ਦੇਵਾਂਗੇ ਅਸੀਂ, ਇਹਦਾ ਰੱਜ ਕੇ ਵਿਰੋਧ ਕਰਾਂਗੇ, ਹਰ ਥਾਂ ਕਰਾਂਗੇ, ਜਿੱਥੇ ਵੀ ਆਊਗਾ ਇਹਦਾ ਵਿਰੋਧ ਕਰਾਂਗੇ। ਨਾ ਹੀ ਵਲਟੋਹੇ ਵੜਨ ਦੇਵਾਂਗੇ, ਨਾ ਹੀ ਖੇਮਕਰਨ ਵੜਨ ਦੇਵਾਂਗੇ। ਲਾਗੇ ਬੰਨੇ ਪਿੰਡਾਂ ਨੂੰ ਸਾਰੇ ਭਰਾਵਾਂ ਨੂੰ ਬੇਨਤੀ ਆ, ਇਹ ਸਾਡੇ ਸੁਨਿਆਰੇ ਭਰਾ ਤੇ ਸਾਡੇ ਮਿਸਤਰੀ ਭਰਾ, ਇਹਨਾਂ ਨੂੰ ਕਿਤੇ ਵੜਨ ਨਾ ਦੇਣ ਜਿੱਥੇ ਜਿੱਥੇ ਵੀ ਹੈਗੇ ਆ। ਇਹਨਾਂ ਨੂੰ ਪਤਾ ਲੱਗੇ ਵੀ ਕਿਸ ਤਰ੍ਹਾਂ ਕਿਸੇ ਨੂੰ ਗਲਤ ਬਿਆਨਬਾਜ਼ੀ ਕਰੀਦੀ ਆ।
ਤੇ ਅਮਰਕੋਟ ਅੱਜ ਕੀ ਪ੍ਰੋਗਰਾਮ ਹੈ?
ਅਮਰਕੋਟ ਜੀ ਇਹਦਾ ਪੁਤਲਾ ਸਾੜਾਂਗੇ ਜਾ ਕੇ ਅਸੀਂ। ਮੰਗ ਸਾਡੀ ਇਹੋ ਹੀ ਆ ਜੀ ਵੀ ਅਸੀਂ ਇਹਦਾ ਵਿਰੋਧ ਕਰਾਂਗੇ ਫੁੱਲ, ਇਹ ਤੇ ਕਾਰਵਾਈ ਕਰਾਵਾਂਗੇ ਜੀ ਅਸੀਂ।
ਆਮ ਆਦਮੀ ਪਾਰਟੀ ਤੋਂ ਕੀ ਮੰਗ ਕਰਦੇ ਤੁਸੀਂ?
ਮੰਗ ਸਾਡੀ ਕੋਈ ਨਹੀਂ ਜੀ, ਅਸੀਂ ਇਹਨਾਂ ਦਾ ਵਿਰੋਧ ਕਰਾਂਗੇ, ਜਿਹੜਾ ਕਾਰਵਾਈ ਕਰਾਵਾਂਗੇ ਜੀ।